ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਰੈਡ ਤੋਂ ਗੁਲਾਬ ਜਾਮੁਨ ਬਣਾ ਕੇ ਤਿਆਰ ਕਰਾਂਗੇ। ਇਹ ਗੁਲਾਬ ਜਾਮੁਨ ਬਿਲਕੁਲ ਜਿਹੜੇ ਮਾਰਕੀਟ 'ਚੋਂ ਗੁਲਾਬ ਜਾਮੁਨ ਮਿਲਦੇ ਨੇ, ਬਿਲਕੁਲ ਉਸੇ ਤਰ੍ਹਾਂ ਦੇ ਹੀ ਬਣਨਗੇ। ਕੋਈ ਕਹਿ ਨਹੀਂ ਸਕੇਗਾ ਕਿ ਇਹ ਬਰੈਡ ਤੋਂ ਬਣ ਕੇ ਤਿਆਰ ਹੋਏ ਆ। ਇੰਨੇ ਵਧੀਆ ਇਹ ਬਣ ਕੇ ਜਿਹੜੇ ਗੁਲਾਬ ਜਾਮੁਨ ਆ ਤਿਆਰ ਹੋਣਗੇ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਬਣਾ ਕੇ ਟਰਾਈ ਜ਼ਰੂਰ ਕਰਿਓ। ਇਹਦੇ ਲਈ ਆਪਾਂ ਨੂੰ ਤਿੰਨ ਚਾਰ ਚੀਜ਼ਾਂ ਦੀ ਜ਼ਰੂਰਤ ਪੈਣੀ, ਉਹ ਆਪਣੇ ਘਰ 'ਚ ਹੀ ਅਵੇਲੇਬਲ ਹੁੰਦੀਆਂ ਨੇ। ਇਹ ਆਪਾਂ ਲਏ ਆ ਅੱਠ ਬਰੈਡ, ਇਹ ਵਾਈਟ ਬਰੈਡ ਨੇ, ਤੁਸੀਂ ਬਰਾਊਨ ਬਰੈਡ ਵੀ ਲੈ ਸਕਦੇ ਹੋ। ਇੱਕ ਕੌਲੀ ਆਪਾਂ ਖੰਡ ਦੀ ਲਈ ਆ। ਇਹ ਦੁੱਧ ਲਿਆਏ ਆਪਾਂ, ਜ਼ਰੂਰਤ ਦੇ ਅਨੁਸਾਰ ਆਪਾਂ ਵਰਤਾਂਗੇ। ਇਹ ਇਲਾਇਚੀ ਪਾਊਡਰ ਹੈ, ਇਹਦੇ ਨਾਲ ਫਲੇਵਰ ਆ ਜਿਹੜਾ ਵਧੀਆ ਆਊਗਾ। ਅਤੇ ਇਹ ਦਾਖਾਂ ਲਈਆਂ ਨੇ, ਇਹ ਆਪਸ਼ਨਲ ਨੇ, ਤੁਸੀਂ ਵਰਤਣੀਆਂ ਲੈ ਲੈਣੀਆਂ ਤਾਂ ਲੈ ਸਕਦੇ ਹੋ, ਨਹੀਂ ਸਕਿੱਪ ਵੀ ਕਰ ਸਕਦੇ ਹੋ। ਹੁਣ ਆਪਾਂ ਚਾਸ਼ਨੀ ਬਣਾਵਾਂਗੇ। ਇੱਕ ਪੈਨ ਨੂੰ ਗੈਸ ਦੇ ਉੱਪਰ ਰੱਖ ਲਵਾਂਗੇ। ਇਹਦੇ ਵਿੱਚ ਪਾਵਾਂਗੇ ਇੱਕ ਕੌਲੀ ਖੰਡ ਦੀ। ਜਿਹੜੀ ਕੌਲੀ ਆਪਾਂ ਖੰਡ ਦੀ ਪਾਈ ਆ, ਉਹ ਉਹ ਕੌਲੀ ਦੇ ਨਾਲ ਹੀ ਆਪਾਂ ਡੇਢ ਕੌਲੀ ਜਿਹੜੀ ਪਾਣੀ ਦੀ ਆਪਾਂ ਇਹਦੇ ਵਿੱਚ ਪਾ ਲੈਣੀ ਆ, ਕਿਉਂਕਿ ਚਾਸ਼ਨੀ ਆਪਾਂ ਨੂੰ ਥੋੜ੍ਹੀ ਜਿਹੀ ਗਾੜ੍ਹੀ ਚਾਹੀਦੀ ਆ, ਤਾਂ ਕਰਕੇ ਆਪਾਂ ਪਾਣੀ ਦਾ ਦਾ ਅਤੇ ਖੰਡ ਦਾ ਜਿਹੜਾ ਮਾਪ ਆ ਇਸ ਤਰ੍ਹਾਂ ਰੱਖਣਾ ਹੈ। ਜੇ ਕੌਲੀ ਖੰਡ ਦੀ ਲਈ ਆ ਤਾਂ ਡੇਢ ਕੌਲੀ ਪਾਣੀ ਦੀ ਆਪਾਂ ਪਾਉਣੀ ਆ। ਹੁਣ ਆਪਾਂ ਇਹ ਖੰਡ ਨੂੰ ਜਿਹੜਾ ਮੈਲਟ ਕਰ ਲੈਣਾ ਆ। ਖੰਡ ਮੈਲਟ ਹੋਣ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦੇਣਾ ਜੀ ਇਲਾਇਚੀ ਪਾਊਡਰ। ਇਲਾਇਚੀ ਪਾਊਡਰ ਨਾਲ ਜਿਹੜਾ ਫਲੇਵਰ ਆ ਉਹ ਬਹੁਤ ਵਧੀਆ ਆਉਂਦਾ ਆ ਅਤੇ ਇਹਨੂੰ ਥੋੜ੍ਹੀ ਦੇਰ ਆਪਾਂ ਇਸੇ ਤਰ੍ਹਾਂ ਹੀ ਉਬਾਲਾਂਗੇ। ਅਤੇ ਉੱਧਰ ਆਪਾਂ ਜਿਹੜੇ ਬ੍ਰੈਡ ਰੱਖੇ ਹੋਏ ਨੇ, ਉਹਨਾਂ ਨੂੰ ਹੱਥਾਂ ਦੇ ਨਾਲ ਛੋਟੇ ਛੋਟੇ ਟੁਕੜਿਆਂ ਦੇ ਵਿੱਚ ਇਸ ਤਰ੍ਹਾਂ ਕੱਟ ਲੈਣਾ ਆ। ਬਿਲਕੁਲ ਛੋਟੇ ਛੋਟੇ ਕਰ ਲੈਣੇ ਆ, ਮੈਸ਼ ਕਰ ਲੈਣੇ ਆ ਹੱਥਾਂ ਦੇ ਨਾਲ, ਤਾਂ ਕਿ ਆਪਾਂ ਜਿਹੜਾ ਇਹਦਾ ਡੋ ਬਣਾਉਣਾ ਆ ਉਹ ਬਣਾਉਣ ਦੇ ਵਿੱਚ ਆਸਾਨੀ ਹੋ ਜਾਵੇ। ਲਓ ਜੀ, ਬ੍ਰੈਡ ਆਪਾਂ ਮੈਸ਼ ਕਰ ਲਏ ਨੇ। ਹੁਣ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਆਪਾਂ ਜਿਹੜਾ ਦੁੱਧ ਆ ਪਾਉਂਦੇ ਜਾਵਾਂਗੇ, ਜਿੰਨੀ ਕੁ ਆਪਾਂ ਨੂੰ ਜ਼ਰੂਰਤ ਆ ਉਸ ਹਿਸਾਬ ਨਾਲ ਆਪਾਂ ਇਹਦੇ 'ਚ ਥੋੜ੍ਹਾ ਥੋੜ੍ਹਾ ਕਰਕੇ ਦੁੱਧ ਪਾਉਂਦੇ ਜਾਵਾਂਗੇ। ਅਤੇ ਇਹਨੂੰ ਆਪਾਂ ਇਸ ਤਰ੍ਹਾਂ ਹੱਥਾਂ ਦੇ ਨਾਲ ਬਿਲਕੁਲ ਮਤਲਬ ਸੋਫਟਲੀ ਆਟੇ ਵਾਂਗੂ ਗੁੰਨ ਲੈਣਾ ਆ। ਇਹ ਸੋਫਟ ਗੁੰਨਣਾ ਆ ਤਾਂ ਕਿ ਆਪਾਂ ਨੂੰ ਜਿਹੜੇ ਪੇੜੇ ਆ ਗੁਲਾਬ ਜਾਮੁਨਾਂ ਬਣਾਉਣ ਦੇ ਵਿੱਚ ਆਪਾਂ ਨੂੰ ਆਸਾਨੀ ਹੋਵੇ। ਅਤੇ ਬਿਲਕੁਲ ਇਹ ਮੈਸ਼ ਕਰ ਲੈਣੇ ਨੇ। ਦੁੱਧ ਥੋੜ੍ਹਾ ਥੋੜ੍ਹਾ ਤਾਂ ਪਾਉਣਾ ਤਾਂ ਕਿ ਆਪਣੇ ਮਤਲਬ ਜੇ ਆਪਾਂ ਇੱਕਦਮ ਦੁੱਧ ਪਾ ਲਿਆ ਤਾਂ ਫਿਰ ਇਹ ਆਪਣਾ ਆਹ ਜਿਹੜੇ ਡੋ ਦੀ ਡੋ ਆ ਜਿਹੜਾ ਆਪਣਾ ਇਹ ਸਹੀ ਨਹੀਂ ਬਣਨਾ, ਇਹ ਆਟਾ ਜਿਹੜਾ ਆਪਣਾ ਢਿੱਲਾ ਜਿਹਾ ਗੁੱਝ ਕੇ ਤਿਆਰ ਹੋਊ। ਪਰ ਆਪਾਂ ਨੂੰ ਇੰਨਾ ਜ਼ਿਆਦਾ ਢਿੱਲਾ ਨਹੀਂ ਚਾਹੀਦਾ, ਸੋਫਟ ਜਿਹਾ ਕਰਨਾ ਗੁੰਨਣਾ ਆ। ਇਸ ਤਰ੍ਹਾਂ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਦੁੱਧ ਪਾਉਂਦੇ ਹੋਏ ਆਪਾਂ ਇਹਨੂੰ ਗੁੰਨ ਲਾਂਗੇ ਅਤੇ ਇਹ ਆਪਣਾ ਦੁੱਧ ਆ ਜਿਹੜਾ ਇਹਦੇ ਵਿੱਚ ਬਚ ਗਿਆ ਆ।
ਥੋੜ੍ਹਾ ਹੀ ਦੁੱਧ ਲੱਗਦਾ ਆ, ਜ਼ਿਆਦਾ ਨਹੀਂ ਲੱਗਦਾ। ਅਤੇ ਲਓ ਜੀ, ਆਟਾ ਗੁੱਝ ਕੇ ਆਪਣਾ ਜਿਹੜਾ ਬਿਲਕੁਲ ਤਿਆਰ ਹੋ ਗਿਆ ਆ। ਅਤੇ ਇਹਨੂੰ ਥੋੜ੍ਹੀ ਕੁ ਦੇਰ, ਦੋ ਚਾਰ ਮਿੰਟ ਲਈ, ਪੰਜ ਕੁ ਮਿੰਟ ਲਈ ਆਪਾਂ ਇਹਨੂੰ ਰੈਸਟ 'ਤੇ ਰੱਖ ਦੇਣਾ ਆ। ਅਤੇ ਉਸ ਤੋਂ ਬਾਅਦ ਆਪਾਂ ਇਹਦੇ ਜਿਹੜੇ ਆ ਗੁਲਾਬ ਜਾਮਣ ਪੇੜੇ ਆ ਜਿਹੜੇ ਮਤਲਬ ਬਣਾ ਕੇ ਛੋਟੇ ਛੋਟੇ ਤਿਆਰ ਕਰ ਲੈਣੇ, ਜਿੱਡੇ ਸਾਈਜ਼ ਦੇ ਤੁਸੀਂ ਤੁਹਾਨੂੰ ਪਸੰਦ ਨੇ ਉੱਡੇ ਉੱਡੇ ਬਣਾ ਲੈਣੇ ਨੇ। ਅਤੇ ਜਿਹੜੀਆਂ ਦਾਖਾਂ ਲਈਆਂ ਨੇ ਆਪਾਂ ਇਸ ਤਰ੍ਹਾਂ ਇਹਦੇ ਵਿੱਚ ਗੁਲਾਬ ਜਾਮਣ ਦੇ ਵਿੱਚ ਇੱਕ ਦੋ ਦਾਖਾਂ ਜਿੰਨੀਆਂ ਵੀ ਤੁਸੀਂ ਚਾਹੋ ਪਾ ਦੇਣੀਆਂ ਨੇ ਅਤੇ ਫਿਰ ਤੋਂ ਇਹਦੇ ਪੇੜੇ ਬਣਾ ਦੇਣੇ ਨੇ। ਇਹ ਪੇੜੇ ਬਣਾਉਂਦੇ ਹੋਏ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ ਆ, ਜਦੋਂ ਕਿ ਇਹਨਾਂ ਪੇੜਿਆਂ ਦੇ ਵਿੱਚ ਜਿਹੜੇ ਕਰੈਕਸ ਆ, ਦਰਾਰਾਂ ਨੇ, ਉਹ ਨਹੀਂ ਹੋਣੀਆਂ ਚਾਹੀਦੀਆਂ। ਜੇਕਰ ਦਰਾਰਾਂ ਪੈ ਗਈਆਂ ਤਾਂ ਜਿਹੜੀ ਗੁਲਾਬ ਜਾਮਣ ਆਪਣਾ ਜਦੋਂ ਫਰਾਈ ਕਰਾਂਗੇ ਤਾਂ ਉਸੇ ਵੇਲੇ ਇਹ ਖਿੱਲਰ ਜਾਣਗੀਆਂ, ਵਧੀਆ ਨਹੀਂ ਬਣਨਗੀਆਂ। ਇਸ ਕਰਕੇ ਇਹਦੇ ਵਿੱਚ ਇਹਦੇ ਇਹ ਧਿਆਨ ਰੱਖਣਾ ਆ ਕਿ ਇਹਦੇ ਵਿੱਚ ਜਿਹੜੀਆਂ ਦਰਾਰਾਂ ਨਹੀਂ ਪੈਣੀਆਂ ਚਾਹੀਦੀਆਂ। ਲਓ ਜੀ, ਪੇੜੇ ਆਪਾਂ ਸਾਰੇ ਬਣਾ ਕੇ ਤਿਆਰ ਕਰ ਲਏ ਨੇ। ਅਤੇ ਉੱਧਰ ਆਪਾਂ ਜਿਹੜਾ ਹੈਗਾ ਆ ਜਿਹੜਾ ਵੀ ਤੁਸੀਂ ਕੁਕਿੰਗ ਆਇਲ ਵਰਤਦੇ ਹੋ ਉਹ ਆਪਾਂ ਰੱਖ ਲੈਣਾ ਆ, ਪਰ ਸਰ੍ਹੋਂ ਦਾ ਤੇਲ ਆ ਜਿਹੜਾ ਉਹਦੇ ਵਿੱਚ ਵਧੀਆ ਨਹੀਂ ਬਣਦੀਆਂ, ਇਸ ਕਰਕੇ ਆਪਾਂ ਰਿਫਾਈਨਡ ਆਇਲ ਲਿਆ ਵਾ, ਰਿਫਾਈਨਡ ਦੇ ਵਿੱਚ ਬਣਾਵਾਂਗੇ। ਅਤੇ ਇੱਧਰ ਆਪਣੀ ਜਿਹੜੀ ਚਾਸ਼ਨੀ ਆ ਇਹ ਵੀ ਬਣ ਕੇ ਇਹ ਬਿਲਕੁਲ ਤਿਆਰ ਹੋ ਗਈ ਹੈ, ਤੁਸੀਂ ਦੇਖ ਸਕਦੇ ਹੋ। ਇਹ ਆਪਾਂ ਨੂੰ ਸ਼ਹਿਦ ਵਰਗੀ ਇਹਦੇ ਚਾਹੀਦੀ ਹੁੰਦੀ ਹੈ, ਜਿੱਦਾਂ ਸ਼ਹਿਦ ਹੁੰਦਾ। ਅਤੇ ਹੁਣ ਇਹ ਜਿਹੜੇ ਗੁਲਾਬ ਆਪਣਾ ਜਿਹੜਾ ਰਿਫਾਈਨਡ ਹੈ ਗਰਮ ਹੋ ਗਿਆ, ਅਤੇ ਇਹ ਜਿਹੜੇ ਆਪਾਂ ਪੇੜੇ ਬਣਾ ਕੇ ਤਿਆਰ ਕੀਤੇ ਨੇ ਇਹ ਇੱਕ ਇੱਕ ਕਰਕੇ ਇਹਦੇ ਵਿੱਚ ਆਪਾਂ ਛੱਡਦੇ ਜਾਵਾਂਗੇ ਕੜਾਹੀ ਦੇ ਵਿੱਚ। ਇੱਕ ਇੱਕ ਕਰਕੇ ਹੀ ਪਾਉਣੇ ਆ, ਇਕੱਠੇ ਨਹੀਂ ਪਾਉਣੇ ਹੈਗੇ ਵੀ ਆਏਂ ਨਹੀਂ ਵੀ ਪਲੇਟ ਹੀ ਆਪਾਂ ਟੇਢੀ ਕਰ ਦੇਣੀ, ਇੱਕ ਇੱਕ ਕਰਕੇ ਆਪਾਂ ਇਹਦੇ ਵਿੱਚ ਪਾ ਲੈਣੇ ਨੇ। ਅਤੇ ਇਹਨਾਂ ਨੂੰ ਗੋਲਡਨ ਬਰਾਊਨ ਹੋਣ ਤੱਕ ਇਸੇ ਤਰ੍ਹਾਂ ਹੀ ਪਕਾਵਾਂਗੇ। ਜਿੰਨਾ ਕੁ ਤੁਸੀਂ ਇਹਨਾਂ ਦਾ ਕਲਰ ਆ ਜਿਹੜਾ ਗੋਲਡਨ ਬਰਾਊਨ ਕਰਨਾ, ਉਨਾ ਕੁ ਤੁਸੀਂ ਕਰ ਲੈਣਾ ਆ। ਅਤੇ ਹੁਣ ਇਹਨਾਂ ਨੂੰ ਆਪਾਂ ਇਹ ਕੱਢ ਲੈਣਾ ਆ। ਕੋਈ ਵੀ ਤੁਸੀਂ ਕਾਗਜ਼ ਰੱਖ ਲੈਣਾ ਪਲੇਟ ਦੇ ਉੱਪਰ ਅਤੇ ਉਹਦੇ ਉੱਪਰ ਕੱਢਣੇ ਆ। ਇਹ ਕਾਗਜ਼ ਦੇ ਵਿੱਚ ਜਿਹੜਾ ਐਕਸਟਰਾ ਆਇਲ ਹੁੰਦਾ ਉਹ ਆ ਜਿਹੜਾ ਸੋਕ ਲੈਂਦਾ ਕਾਗਜ਼। ਸਾਰੇ ਆਪਾਂ ਇਹਦੇ ਵਿੱਚ ਕੱਢ ਲਵਾਂਗੇ। ਥੋੜ੍ਹੀ ਦੇਰ ਇਹਨਾਂ ਨੂੰ ਇਸੇ ਤਰ੍ਹਾਂ ਰੱਖਣ ਤੋਂ ਬਾਅਦ ਗੁਲਾਬ ਜਾਮਣਾਂ ਨੂੰ ਕਾਗਜ਼ ਦੇ ਉੱਪਰ ਜਿਹੜਾ ਤੇਲ ਆ ਐਕਸਟਰਾ ਨਿਕਲ ਜੂਗਾ। ਦੋ ਇੱਕ ਦੋ ਮਿੰਟ ਹੀ ਰੱਖਣਾ ਆ। ਅਤੇ ਫਿਰ ਆਪਾਂ ਇਹਨਾਂ ਨੂੰ ਜਿਹੜਾ ਆ ਜਿਹੜੀ ਆਪਾਂ ਚਾਸ਼ਨੀ ਬਣਾਈ ਹੋਈ ਆ ਉਹਦੇ ਵਿੱਚ ਸਾਰੇ ਗੁਲਾਬ ਜਾਮੁਨ ਆਪਾਂ ਪਾ ਦੇਣੇ ਨੇ ਅਤੇ ਇੱਕ ਉਬਾਲ ਦੇ ਲੈਣਾ ਆ। ਇੱਕ ਉਬਾਲ ਦੇਣ ਤੋਂ ਬਾਅਦ ਆਪਾਂ ਜਿਹੜਾ ਆ ਗੈ ਗੈਸ ਆ ਜਿਹੜਾ ਬੰਦ ਕਰ ਦਿਆਂਗੇ। ਲਓ ਜੀ, ਉਬਾਲ ਇਹਨੂੰ ਆ ਗਿਆ ਆ ਤੇ ਗੈਸ ਆਪਾਂ ਹੁਣ ਬੰਦ ਕਰ ਦਾਂਗੇ। ਅਤੇ ਇਹਨਾਂ ਨੂੰ ਆਪਾਂ ਜਿਹੜਾ ਹੈਗਾ ਆ ਅੱਧੇ ਘੰਟੇ ਲਈ ਵੀ ਅੱਧਾ ਘੰਟਾ ਵੀਹ ਮਿੰਟ ਲਈ ਤੁਸੀਂ ਇਹਨਾਂ ਨੂੰ ਇਸੇ ਤਰ੍ਹਾਂ ਆਪਾਂ ਛੱਡ ਦੇਣਾ ਆ ਚਾਸ਼ਨੀ ਦੇ ਵਿੱਚ, ਤਾਂ ਕਿ ਜਿਹੜਾ ਮਿਠਾਸ ਆ ਇਹਦੀ ਗੁਲਾਬ ਜਾਮੁਨਾਂ ਦੇ ਅੰਦਰ ਤੱਕ ਚਲੀ ਜਾਵੇ। ਅਤੇ ਅੱਧਾ ਘੰਟਾ ਹੋ ਗਿਆ ਜੀ, ਹੁਣ ਆਪਾਂ ਇਹਨਾਂ ਨੂੰ ਇੱਕ ਅਲੱਗ ਬਾਊਲ ਦੇ ਵਿੱਚ ਕੱਢ ਲੈਂਦੇ ਹਾਂ, ਕਟੋਰੇ ਦੇ ਵਿੱਚ।
ਲਓ ਜੀ, ਆਪਣੇ ਗੁਲਾਬ ਜਾਮੁਨ ਆ ਜਿਹੜੇ ਬਣ ਕੇ ਬਿਲਕੁਲ ਤਿਆਰ ਨੇ ਤੇ ਕੋਈ ਨਹੀਂ ਕਹੇਗਾ ਕਿ ਇਹ ਤੁਸੀਂ ਘਰ ਬਣਾਏ ਨੇ। ਬਿਲਕੁਲ ਮਾਰਕੀਟ ਵਰਗੇ ਗੁਲਾਬ ਜਾਮੁਨ ਆਪਣੇ ਬਣ ਕੇ ਤਿਆਰ ਹੋ ਗਏ ਨੇ। ਡਰਾਈ ਫਰੂਟ ਤੁਸੀਂ ਆਪਣੀ ਮਤਲਬ ਪਸੰਦ ਦੇ ਅਨੁਸਾਰ ਪਾ ਸਕਦੇ ਹੋ। ਆਪਾਂ ਇਹਦੇ ਤੇ ਬਦਾਮ ਤੇ ਪਿਸਤਾ ਪਾਇਆ ਵਾ। ਤੁਸੀਂ ਚਾਹੋ ਤਾਂ ਆਪਦੀ ਪਸੰਦ ਦੇ ਜਿਹੜੇ ਮਰਜ਼ੀ ਆ ਬਦਾਮ ਪਾ ਸਕਦੇ ਹੋ। ਇਸ ਤਰ੍ਹਾਂ ਬਣਾ ਕੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।